ਜੋ ਵਾਈਸ ਪ੍ਰੈਜ਼ੀਡੈਂਟ JD Vance ਆ, ਉਹਨਾਂ ਨੇ ਇਹ ਕਿਹਾ ਆ ਵੀ ਚਾਰਲੀ ਕਰਕ ਦੀ ਜਿਹੜੀ ਮੌਤ ਹੋਈ ਆ, ਉਹਦੇ ਵਿੱਚ ਲੈਫਟ ਵਿੰਗ ਐਕਸਟ੍ਰੀਮਿਜ਼ਮ ਜੋ ਆ, ਉਹ ਉਹਨਾਂ ਨੇ ਹੈਲਪ ਕੀਤੀ ਹੈਗੀ ਆ। ਅਹ ਹਾਲਾਂਕਿ ਇਦਾਂ ਦਾ ਕੋਈ ਪ੍ਰੂਫ ਵਗੈਰਾ ਤਾਂ ਨਹੀਂ ਹੋਇਆ, ਤੇ ਉਹਨਾਂ ਨੇ ਇਹ ਕਿਹਾ ਵੀ ਜਿਨ੍ਹਾਂ ਨੇ ਮਾਰਿਆ ਹੈਗਾ, ਜਿਸ ਬੰਦੇ ਨੇ, ਉਹਨੂੰ ਉਹਨੂੰ ਜਿਹੜਾ ਆ ਜਸਟਿਸ ਲਿਆਂਦਾ ਜਾਊਗਾ। ਅਹ ਤੇ ਇੰਪੋਰਟੈਂਟਲੀ ਕਹਿੰਦੇ ਇਹ ਆ ਵੀ ਜਿਹੜੀ ਲੈਫਟ ਵਿੰਗ ਦੀ ਐਕਸਟ੍ਰੀਮਿਜ਼ਮ ਐਕਸਟ੍ਰੀਮਿਜ਼ਮ ਦੀ ਮੂਵਮੈਂਟ ਹੈਗੀ ਆ, ਉਹ ਪਿਛਲੇ ਸਾਲਾਂ 'ਚ ਇੰਨੀ ਜ਼ਿਆਦਾ ਗਰੋ ਗਰੋ ਅਪ ਹੋ ਚੁੱਕੀ ਆ, ਜਿਹਦੇ ਕਰਕੇ ਚਾਰਲੀ ਦੀ ਜਿਹੜੀ ਮੌਤ ਹੋਈ ਹੈਗੀ ਆ। ਅਹ ਸਤੰਬਰ ਦਸ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਯੂਟਾ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਕਰਕ ਨੂੰ ਜਿਹੜਾ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ, ਜਦੋਂ ਇੱਕ ਉਹ ਅਹ ਆਪਣੀ ਜਿਹੜੀ ਆ ਲੈਕਚਰ ਕਰ ਰਿਹਾ ਸੀਗਾ। ਐਫ ਬੀ ਆਈ ਦੇ ਡਿਪਟੀ ਡਾਇਰੈਕਟਰ ਡੌਨ ਬੋਂਜੀਨੋ, ਉਹਨਾਂ ਨੇ ਇਹ ਇਹ ਕਿਹਾ ਆ ਵੀ ਜੋ ਸਸਪੈਕਟ ਅਰੈਸਟ ਕੀਤਾ ਗਿਆ ਆ ਕਰਕ ਦੀ ਫੇਟਲ ਸ਼ੂਟਿੰਗ ਦੇ ਵਿੱਚ, ਬਾਈ ਸਾਲਾ ਟਾਈਲਰ ਰੋਬਿਨਸਨ, ਅਹ ਤੇ ਉਹਦੇ ਤੇ ਕਹਿੰਦੇ ਕਿਸੇ ਤਰ੍ਹਾਂ ਦਾ ਕੰਜ਼ਰਵੇਟਿਵ ਇਨਫਲੂਐਂਸ ਨਹੀਂ ਸੀਗਾ, ਅਹ ਪਰ ਉਹਦੇ ਜਿਹੜੇ ਦੋਸਤ ਆ, ਉਹ ਬਿਲਕੁਲ ਲੈਫਟ ਵਿੰਗ ਵਾਲੇ ਸੀ। ਸੋ ਅੱਜ ਵਾਈਸ ਪ੍ਰੈਜ਼ੀਡੈਂਟ ਨੇ ਜਿਹੜਾ ਉਹ ਕਰਕ ਜਿਸ ਤਰ੍ਹਾਂ Radio ਤੇ ਟਾਕ ਸ਼ੋ ਆਪਣਾ ਪੋਡਕਾਸਟ ਕਰਦਾ ਹੁੰਦਾ ਸੀ, ਸੌਰੀ, ਤੇ ਉਦਾਂ ਉਹਨਾਂ ਨੇ ਅਹ, ਕਰਕ ਦੀ ਜਗ੍ਹਾ ਤੇ ਖੁਦ ਜਿਹੜਾ ਆ ਪੋਡਕਾਸਟ ਕੀਤਾ ਹੈਗਾ।
ਜੀ, ਸੋ JD Vance ਨੇ ਜਿਹੜਾ ਉਹ ਹੋਸਟ ਕੀਤਾ ਚਾਰਲੀ ਕਰਕ ਜਿਹੜਾ ਉਹ ਸ਼ੋ। ਇੱਕ ਚੀਜ਼ ਹੋਰ ਜਿਹੜੀ ਇਸ ਟਾਈਮ ਸਾਹਮਣੇ ਆ ਰਹੀ ਆ ਇਸ ਅ, ਕਤਲ ਮਾਮਲੇ ਦੇ ਵਿੱਚ, ਅ, ਉਸ ਦੇ ਵਿੱਚ ਕਹਿੰਦੇ ਡਿਸਕਾਰਡ ਜਿਹੜਾ ਇੱਕ ਲਾਈਵ ਕਹਿ ਸਕਦੇ ਆ ਵੀ ਜਿਹਦੇ ਉੱਤੇ ਕਾਫੀ ਲੋਕ ਕਰਦੇ ਨੇ, ਅ, ਇੱਕ ਵੈਬਸਾਈਟ ਆ, ਉਸ ਦੇ ਉੱਤੇ ਜਿਹੜਾ ਰੋਬਿਨਸਨ ਆ, ਉਸ ਨੇ ਮੈਸੇਜ ਕਹਿੰਦੇ ਵੀ ਉਹ ਪਾਇਆ ਸੀ, "It was me." ਲੱਗਦਾ ਵੀ ਕਿਤੇ ਨਾ ਕਿਤੇ ਡਿਸਕਾਰਡ ਦੀ ਚੈਟ ਦੇ ਵਿੱਚ ਇਸ ਨੇ ਅਪੀਅਰ ਕਰ ਰਿਹਾ ਹੈ ਵੀ ਇਸ ਨੇ ਕਨਫੈਸ ਕੀਤਾ ਆ ਵੀ ਮੈਂ ਇਹ ਕਾਂਡ ਨੂੰ ਅੰਜਾਮ ਅ, ਦਿੱਤਾ ਆ। ਇੱਕ ਮੈਸੇਜ ਇਹ ਵੀ ਸੀਗਾ, "I am sorry for all of this." ਸੋ ਬਾਈ ਸਾਲਾਂ ਦਾ ਜਿਹੜਾ ਇਹ ਸਸਪੈਕਟ ਆ, ਅ, ਇਹ ਕਹਿੰਦੇ ਵੀ ਇਹਨੇ ਆਪਣੇ ਫਰੈਂਡਸ ਦੇ ਨਾਲ ਆਨਲਾਈਨ ਚੈਟ ਦੇ ਵਿੱਚ ਕੁਝ ਚਿਰਾਂ ਅ, ਬਾਅਦ ਹੀ ਅ, ਕੁਝ ਚਿਰ ਅ, ਅ, ਜਿਹੜੇ ਆ ਆਪਣੇ ਆਪ ਨੂੰ ਜਿਹੜਾ ਟਰਨ ਇਨ ਕਰਨ ਤੋਂ ਪਹਿਲਾਂ ਅ, ਕਹਿੰਦੇ ਵੀ ਆਨਲਾਈਨ ਚੈਟ ਦੇ ਵਿੱਚ ਇਹ ਅ, ਜਿਹੜੀ ਉਹ ਦੱਸੀ ਸੀਗੀ। ਸੋ ਕਹਿੰਦਾ ਵੀ "Hey guys, I have bad news for you all." ਇਹ ਮੈਸੇਜ ਸੀਗਾ, "It was me at U V U yesterday. I'm sorry for all of this." ਸੋ ਇਹ ਚੀਜ਼ ਜਿਹੜੀ ਉਸਨੇ ਆਨਲਾਈਨ ਚੈਟ ਦੇ ਵਿੱਚ ਮੰਨੀ ਹੈਗੀ ਆ।